ਕਿਸ ਤਰ੍ਹਾਂ ਦਾ ਅਭਿਆਨ ਚਲਾਇਆ?
26 ਜਨਵਰੀ ਗਣਤੰਤਰ ਦਿਵਸ ਹੈ, ਕੱਲ੍ਹ ਨੂੰ ਸਾਰੇ ਹਿੰਦੁਸਤਾਨ 'ਚ ਮਨਾਇਆ ਜਾ ਰਿਹਾ ਹੈ। ਉਹਦੇ ਸੰਬੰਧ ਵਿੱਚ ਅੱਜ ਸਰਚ ਆਪਰੇਸ਼ਨ ਚੱਲ ਰਹੇ ਨੇ। Bus stand, railway station, hotel ਵਗੈਰਾ ਸਾਰੇ ਚੈੱਕ ਕੀਤੇ ਜਾਣਗੇ ਤਾਂ ਕਿ ਕੋਈ ਗਲਤ ਅਨਸਰ ਇੱਥੇ ਕੋਈ ਰੁਕਿਆ ਨਾ ਹੋਵੇ।
ਸਰ, ਇਸ ਤੋਂ ਇਲਾਵਾ ਹੋਰ ਕਿਸ ਤਰ੍ਹਾਂ ਦੀ ਜਿਹੜਾ ਹੈਗਾ ਸੁਰੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਦੇ ਹੋਰ ਉਪਰਾਲੇ ਕੀਤੇ ਗਏ ਪੁਲਿਸ ਵੱਲੋਂ?
ਪੁਲਿਸ ਵੱਲੋਂ ਸਰਚ ਆਪਰੇਸ਼ਨ ਕੀਤੇ ਜਾਣਗੇ, ਨਾਕੇ ਲੱਗਣਗੇ ਤੇ ਲਗਾਤਾਰ ਨਾਕੇ ਚੱਲਣਗੇ, ਪੂਰਾ ਕੰਪਲੀਟ ਨਹੀਂ ਹੋ ਜਾਂਦਾ।
ਸਰ, ਸਰਹੱਦੀ ਇਲਾਕਾ ਹੈਗਾ ਆਪਣਾ ਔਰ ਸਰਹੱਦੀ ਇਲਾਕੇ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦੇ ਪ੍ਰੀਕਾਸ਼ਨਸ ਜਿਹੜੇ ਹੈਗੇ ਆ ਵਰਤ ਰਹੇ ਹੋ ਔਰ ਲੋਕਾਂ ਨੂੰ ਖਾਸ ਕਰਕੇ ਕੀ ਅਪੀਲ ਕਰਦੇ?
ਲੋਕਾਂ ਨੂੰ ਅਪੀਲ ਆ ਵੀ ਜੇ ਕੋਈ ਓਪਰਾ ਬੰਦਾ ਜਾਂ ਅਨਨੋਨ ਬੰਦਾ ਕੋਈ ਘੁੰਮਦਾ ਫਿਰਦਾ ਮਿਲਦਾ ਹੈ ਜਾਂ ਕੋਈ ਲਵਾਰਸ ਕੋਈ ਚੀਜ਼ ਮਿਲਦੀ ਹੈ, ਲਵਾਰਸ ਕੋਈ ਬੈਗ ਮਿਲਦਾ ਹੈ, ਤਾਂ ਉਹ ਤੁਰੰਤ ਪੁਲਿਸ ਦੇ ਧਿਆਨ ਵਿੱਚ ਲਿਆਵੇ।
ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਕੱਲ੍ਹ ਨੂੰ 26 ਜਨਵਰੀ ਕਰਕੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਸਿਟੀ 1 ਤੇ ਸਿਟੀ 2 ਦੇ ਏਰੀਆ 'ਚ ਫਲੈਗ ਮਾਰਚ ਕੀਤਾ ਜਾ ਰਿਹਾ। ਇਸੇ ਦੌਰਾਨ ਹੀ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਚੈਕਿੰਗ ਕੀਤੀ ਜਾਊਗੀ। ਦੌਰਾਨ ਹੀ ਹੋਟਲ, ਸਰਾਵਾਂ, ਇਹਨਾਂ ਸਭ ਦੀ ਚੈਕਿੰਗ ਕੀਤੀ ਜਾਊਗੀ ਤੇ ਰਾਤ ਨੂੰ ਵੀ ਜਿਹੜੀ ਗਸ਼ਤ ਹੈ ਸ਼ਹਿਰ 'ਚ ਵਧਾਈ ਜਾਊਗੀ ਤਾਂ ਜੋ ਕੋਈ ਸ਼ਰਾਰਤੀ ਅਨਸਰ 26 ਜਨਵਰੀ ਵਾਲੇ ਦਿਨ ਤੇ ਕੋਈ ਮਾੜੀ ਘਟਨਾ ਨੂੰ ਅੰਜਾਮ ਨਾ ਦੇ।
ਕਿਸ ਤਰ੍ਹਾਂ ਦਾ ਅਭਿਆਨ ਚਲਾਇਆ?
26 ਜਨਵਰੀ ਗਣਤੰਤਰ ਦਿਵਸ ਹੈ, ਕੱਲ੍ਹ ਨੂੰ ਸਾਰੇ ਹਿੰਦੁਸਤਾਨ 'ਚ ਮਨਾਇਆ ਜਾ ਰਿਹਾ ਹੈ। ਉਹਦੇ ਸੰਬੰਧ ਵਿੱਚ ਅੱਜ ਸਰਚ ਆਪਰੇਸ਼ਨ ਚੱਲ ਰਹੇ ਨੇ। Bus stand, railway station, hotel ਵਗੈਰਾ ਸਾਰੇ ਚੈੱਕ ਕੀਤੇ ਜਾਣਗੇ ਤਾਂ ਕਿ ਕੋਈ ਗਲਤ ਅਨਸਰ ਇੱਥੇ ਕੋਈ ਰੁਕਿਆ ਨਾ ਹੋਵੇ।
ਸਰ, ਇਸ ਤੋਂ ਇਲਾਵਾ ਹੋਰ ਕਿਸ ਤਰ੍ਹਾਂ ਦੀ ਜਿਹੜਾ ਹੈਗਾ ਸੁਰੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਦੇ ਹੋਰ ਉਪਰਾਲੇ ਕੀਤੇ ਗਏ ਪੁਲਿਸ ਵੱਲੋਂ?
ਪੁਲਿਸ ਵੱਲੋਂ ਸਰਚ ਆਪਰੇਸ਼ਨ ਕੀਤੇ ਜਾਣਗੇ, ਨਾਕੇ ਲੱਗਣਗੇ ਤੇ ਲਗਾਤਾਰ ਨਾਕੇ ਚੱਲਣਗੇ, ਕੱਲ੍ਹ ਤੱਕ ਪੂਰਾ ਕੰਪਲੀਟ ਨਹੀਂ ਹੋ ਜਾਂਦਾ।
ਸਰ, ਸਰਹੱਦੀ ਇਲਾਕਾ ਹੈਗਾ ਆਪਣਾ ਔਰ ਸਰਹੱਦੀ ਇਲਾਕੇ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦੇ ਪ੍ਰੀਕਾਸ਼ਨਸ ਜਿਹੜੇ ਹੈਗੇ ਆ ਵਰਤ ਰਹੇ ਹੋ ਔਰ ਲੋਕਾਂ ਨੂੰ ਖਾਸ ਕਰਕੇ ਕੀ ਅਪੀਲ ਕਰਦੇ?
ਲੋਕਾਂ ਨੂੰ ਅਪੀਲ ਆ ਵੀ ਜੇ ਕੋਈ ਓਪਰਾ ਬੰਦਾ ਜਾਂ ਅਨਨੋਨ ਬੰਦਾ ਕੋਈ ਘੁੰਮਦਾ ਫਿਰਦਾ ਮਿਲਦਾ ਹੈ ਜਾਂ ਕੋਈ ਲਵਾਰਸ ਕੋਈ ਚੀਜ਼ ਮਿਲਦੀ ਹੈ, ਲਵਾਰਸ ਕੋਈ ਬੈਗ ਮਿਲਦਾ ਹੈ, ਤਾਂ ਉਹ ਤੁਰੰਤ ਪੁਲਿਸ ਦੇ ਧਿਆਨ ਵਿੱਚ ਲਿਆਵੇ।
ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਕੱਲ੍ਹ ਨੂੰ 26 ਜਨਵਰੀ ਕਰਕੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਸਿਟੀ 1 ਤੇ ਸਿਟੀ 2 ਦੇ ਏਰੀਆ 'ਚ ਫਲੈਗ ਮਾਰਚ ਕੀਤਾ ਜਾ ਰਿਹਾ। ਇਸੇ ਦੌਰਾਨ ਹੀ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਜਾਊਗੀ। ਦੌਰਾਨ ਹੀ ਹੋਟਲ, ਸਰਾਵਾਂ, ਇਹਨਾਂ ਸਭ ਦੀ ਚੈਕਿੰਗ ਕੀਤੀ ਜਾਊਗੀ ਤੇ ਰਾਤ ਨੂੰ ਜਿਹੜੀ ਗਸ਼ਤ ਹੈ ਸ਼ਹਿਰ 'ਚ ਵਧਾਈ ਜਾਊਗੀ, ਤਾਂ ਜੋ ਕੋਈ ਸ਼ਰਾਰਤੀ ਅਨਸਰ 26 ਜਨਵਰੀ ਵਾਲੇ ਦਿਨ ਤੇ ਕੋਈ ਮਾੜੀ ਘਟਨਾ ਨੂੰ ਅੰਜਾਮ ਨਾ ਦੇ।